ਲਓ ਜੀ ਦੋਸਤੋ, ਆ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਆ, ਇਹ ਵੀਡੀਓ ਜਿਹੜਾ ਬੇਲੇ ਤੋਂ ਰੋਪੜ ਨੂੰ ਰੋਡ ਜਾਂਦਾ ਨਾ ਸਾਡੇ, ਇਹ ਰੋਡ ਰੋਪੜ ਤੋਂ ਲੁਧਿਆਣੇ ਨੂੰ ਵੀ ਨਿਕਲ ਜਾਂਦਾ, ਕੱਚੇ ਮਾਛੀਵਾੜੇ ਨੂੰ, ਪੱਕੇ ਮਾਛੀਵਾੜੇ ਨੂੰ ਇਹ ਰੋਡ ਜਾਂਦਾ। ਜਦ ਰੋਪੜ ਤੋਂ ਆਪਾਂ ਬੇਲੇ ਨੂੰ ਆਉਂਦੇ ਆ, ਰਾਹ ਵਿੱਚ ਪਿੰਡ ਆਉਂਦਾ ਜੀ ਮਾਲਾ। ਇਹ ਪਿੰਡ ਦੇ ਵਿੱਚ ਨਾ ਬਾਈ ਜੀ ਜਦ ਗਰਮੀ ਸ਼ੁਰੂ ਹੋ ਜਾਂਦੀ ਆ, ਉਸੇ ਵਕਤ ਇੱਥੇ ਬਾਬਾ ਜੀ ਛਬੀਲ ਸ਼ੁਰੂ ਕਰ ਦਿੰਦੇ ਆ ਠੰਡੇ ਮਿੱਠੇ ਜਲ ਦੀ। ਸੋ ਦੇਖੋ ਜੀ, ਨਹੀਂ ਤਾਂ ਆਮ ਛਬੀਲਾਂ ਜਿਹੜੀਆਂ ਉਹ ਗੁਰੂ ਅਰਜਨ ਦੇਵ ਜੀ, ਹਾਂ ਹਾਂ ਪੀ ਲਓ, ਗੁਰੂ ਅਰਜਨ ਦੇਵ ਜੀ ਦਾ ਜਦੋਂ ਸ਼ਹੀਦੀ ਦਿਵਸ ਹੋਇਆ ਸੀ ਉਸ ਵਕਤ ਸ਼ੁਰੂ ਹੁੰਦੀ ਆ। ਲੇਕਿਨ ਇੱਥੇ ਬਾਈ ਜੀ ਇਹ ਛਬੀਲ ਆ ਜਿਹੜੀ ਹੁਣ ਜਦੋਂ ਤੱਕ ਗਰਮੀ ਪੈਣੀ ਆ ਇਹ ਚੱਲਦੀ ਰਹਿਣੀ ਆ। ਦੇਖੋ ਸੰਗਤਾਂ ਨੂੰ ਕਿੱਦਾਂ ਰੋਕ ਰੋਕ ਕੇ ਬਾਬਾ ਜੀ ਪਾਣੀ ਪਿਲਾਉਂਦੇ ਆ। ਸੋ ਬਹੁਤ ਵੱਡੀ ਸੇਵਾ ਆ ਇਹ। ਤੇ ਛਬੀਲ ਦੇ ਨਾਲ ਨਾਲ ਇੱਥੇ ਲੰਗਰ ਵੀ ਚੱਲਦਾ ਜੀ, ਆਂਦੇ ਜਾਂਦੇ ਮੁਸਾਫਿਰ ਰਾਹੀ, ਸੋ ਗਰੀਬ ਜ਼ਰੂਰਤਮੰਦਾਂ ਨੂੰ ਲੰਗਰ ਵੀ ਛਕਾਇਆ ਜਾਂਦਾ। ਸੋ ਆਹ ਦੇਖੋ ਜੀ ਹੁਣ ਆ ਗਏ ਇਹ ਇੱਥੋਂ ਦੇ ਨੌਜਵਾਨ ਬਜ਼ੁਰਗ ਸਾਰੇ ਬਾਈ ਜੀ ਇਹ ਸੇਵਾ ਸੇਵਾ ਦੇ ਵਿੱਚ ਲੀਨ ਹੁੰਦੇ ਆ। ਅੱਛਾ ਬਾਪੂ ਜੀ, ਇਹ ਛਬੀਲ ਕਿੰਨੇ ਮਹੀਨੇ ਚੱਲਦੀ ਹੈ ਜੀ?
ਇਹ ਬਾਈ ਚਾਲੀ ਦਿਨ ਚੱਲਦੀ ਆ, ਹੁਣ ਤਾਂ ਦੋ ਢਾਈ ਢਾਈ ਤਿੰਨ ਚਾਰ ਮਹੀਨੇ ਚੱਲੀ ਜਾਂਦੀ ਆ। ਪਹਿਲਾਂ ਚਾਲੀ ਦਿਨ ਚਲਾਉਂਦੇ ਤੇ ਜਿੰਨੀ ਦੇਰ ਮੀਂਹ ਨਹੀਂ ਪੈਂਦਾ ਉਨੀ ਦੇਰ ਚੱਲਦੀ ਹੋ ਰਹਿੰਦੀ ਆ।
ਅੱਛਾ ਜੀ, ਇਹ ਛਬੀਲ ਇਹ ਇਸੀ ਪਿੰਡ ਦੇ ਸਹਿਯੋਗ ਨਾਲ ਆ,
ਹਾਂਜੀ, ਭੌ ਝੱਲੀਆਂ ਦੇ ਭੌਲ ਬਾਬਾ ਜੀ ਆ, ਸੇਵਾ ਸਿੰਘ।
ਬਾਬਾ ਸੇਵਾ ਸਿੰਘ ਜੀ।
ਹਾਂਜੀ ਹਾਂਜੀ
ਠੀਕ ਆ ਬਾਈ ਜੀ, ਭੋਵਾਲ ਦੇ ਬਾਬਾ ਸੇਵਾ ਸਿੰਘ ਜੀ ਨੇ ਇਹ ਸੇਵਾ ਇਹ ਜਿਹੜੀ ਨਿਸ਼ਕਾਮ ਸੇਵਾ ਸ਼ੁਰੂ ਕੀਤੀ ਹੋਈ ਹੈ ਜੀ। ਸੋ ਦੇਖੋ ਜੀ, ਹਜੇ ਤਾਂ ਗਰਮੀ ਸਟਾਰਟ ਹੋਈ ਆ, ਸੋ ਇੱਥੇ ਇਹ ਛਬੀਲ ਲੱਗੀ ਰਹਿਣੀ ਹੈ ਜੀ, ਹੁਣ ਤਿੰਨ ਚਾਰ ਮਹੀਨੇ ਛਬੀਲ ਬਾਈ ਜੀ ਚੱਲਦੀ ਰਹਿਣੀ ਆ।
ਹਲੇ
ਆ ਇੱਕ ਮਿੰਟ ਰੁਕਿਓ ਜੀ, ਆ ਵੀਰੂ ਅੱਧਾ ਥੋੜੀ ਜਿਹੀ ਉੱਤੇ ਆਉਂਦੇ ਜਾਂਦੇ ਬਾਈ ਲੋਕ ਖੋਰ ਕੱਢੀ ਯਾਰ, ਕੱਢੀ ਕੱਢੀ ਕੱਢੀ।
ਹਾਂਜੀ। ਉਹ ਛੋਟੇ ਆ ਜਾ ਉਰੇ ਨੂੰ ਓਏ ਬਾਬਾ ਜੀ।
ਸੋ ਐਦਾਂ ਦੀਆਂ ਜਗ੍ਹਾ ਤੇ ਬਾਈ ਸੇਵਾ ਜ਼ਰੂਰ ਦੇਣੀ ਚਾਹੀਦੀ ਆ। ਦੇ ਦੇ ਕੱਢ ਕੇ ਸੌ ਰੁਪਏ ਦੇ ਦੇ, ਇਹਦੇ ਵਿੱਚ ਹੋਣਾ ਪਿਆ। ਸੋ ਇਹ ਕਿਉਂਕਿ ਬਾਈ ਸਾਰਿਆਂ ਨੂੰ ਜਿੰਨੀ ਵੀ ਉਰੇ ਸੰਗਤ ਲੰਘਦੇ, ਦੇਖੋ ਹੁਣ ਸਕੂਲ ਬੱਸ ਆ ਗਈ ਹਨਾ, ਉਹਨਾਂ ਬੱਚਿਆਂ ਨੂੰ।
ਬਾਬਾ ਜੀ ਇਹ ਫੜਿਓ ਜੀ ਸੇਵਾ, ਆਹ ਸੇਵਾ ਜੇ ਫੜ ਲਓ।
ਤੇ
ਠੀਕ ਹੈ ਜੀ। ਹਾਂ ਹਾਂ, ਉਹ ਗਲਾਸ ਲੈ।
ਆਹ ਦੇਖੋ ਜੀ, ਸਾਰੇ ਜਿੰਨੇ ਵੀ ਰਾਹਗੀਰ ਆ ਇੱਥੇ ਰੋਕ ਕੇ ਜਾਂਦੇ ਆ ਜੀ, ਉਹ ਬੱਚੇ ਬੱਚਿਆਂ ਦੀ ਬੱਸ ਆ ਗਈ ਤੇ ਗੱਡੀਆਂ ਵਾਲੇ, ਮੋਟਰਸਾਈਕਲਾਂ ਵਾਲੇ ਸਾਰੇ ਇੱਥੇ ਰੁਕ ਕੇ ਜਾਣਾ ਜੀ। ਇਹਨਾਂ ਨੇ ਕਿਸੇ ਨੂੰ ਵੀ ਪਾਣੀ ਪੀਏ ਬਗੈਰ ਲੰਘਣ ਨਹੀਂ ਦੇਣਾ ਜੀ। ਤੇ ਦੇਖੋ, ਤੇ ਨੌਜਵਾਨ ਬੱਚੇ ਬਜ਼ੁਰਗ ਸਾਰੇ ਸੇਵਾ ਦੇ ਵਿੱਚ ਜੁਟ ਜਾਂਦੇ ਆ ਜੀ। ਸ਼ੀਸ਼ਾ ਲਾ ਲਾ। ਤੇ ਆਹ ਦੇਖੋ ਜੀ ਇੱਧਰ ਇਹ ਭੋ ਵਾਲੇ ਭੋ ਭੋ ਵਾਲ ਗਿਆ ਨਾ, ਭੋ ਵਾਲ ਵਾਲੇ ਬਾਬਾ ਜੀ ਸੇਵਾ ਸਿੰਘ ਜੀ ਨੇ ਛਬੀਲ ਸ਼ੁਰੂ ਕਰੀ ਤੀ ਜੀ।
ਭੋਵਾਲ ਝੱਲੀਆਂ।
ਆ ਦੇਖੋ ਜੀ ਇੱਧਰ, ਤੇ ਆਹ ਦੇਖੋ ਤੁਹਾਨੂੰ ਦਿਖਾਉਂਦੇ ਆ ਬੈਕ ਸਾਈਡ ਵੀ ਦੇਖੋ ਜੀ। ਤੇ ਆਹ ਨਾਲੇ ਗੁਰਦੁਆਰਾ ਸਾਹਿਬ ਆ ਜੀ, ਮਾਲਾਂ ਦਾ ਗੁਰਦੁਆਰਾ, ਨਾਲੇ ਝੱਲੀਆਂ ਦਾ ਗੁਰਦੁਆਰਾ ਸਾਹਿਬ ਆ ਜੀ।
ਤੇ ਇਹ ਦੇਖੋ ਜੀ, ਇਹ ਵੀ ਬਾਈ ਜੀ ਤੁਹਾਨੂੰ ਸਾਰਾ ਨਾ ਐਦਾਂ ਦੇ ਜਿਹੜੇ ਨਜ਼ਾਰੇ ਆ, ਐਦਾਂ ਦੇ ਦ੍ਰਿਸ਼ ਸਿਰਫ ਤੁਹਾਨੂੰ ਪੰਜਾਬ ਚੋਂ ਹੀ ਦੇਖਣ ਨੂੰ ਮਿਲਣੇ ਆ ਜੀ, ਹੋਰ ਪਾਸੇ ਨਹੀਂ ਤੁਹਾਨੂੰ ਮਿਲਣੇ। ਅਗਰ ਹੋਰ ਪਾਸੇ ਵੀ ਕਿਤੇ ਤੁਹਾਨੂੰ ਦੇਖਣ ਨੂੰ ਮਿਲੂਗੇ ਤਾਂ ਉਹ ਸੇਵਾ ਵਾਲੇ ਜ਼ਿਆਦਾਤਰ ਪੰਜਾਬੀ ਹੀ ਹੋਣਗੇ। ਪੰਜਾਬੀ ਤਾਂ ਬਾਈ ਜੀ ਉੱਥੇ ਵੀ ਪਹੁੰਚ ਜਾਂਦੇ ਆ ਜਿੱਥੇ ਦੁਨੀਆ ਦੀ ਕੋਈ ਵੀ ਸ਼ੈ ਨਹੀਂ ਪਹੁੰਚ ਸਕਦੀ, ਚਾਹੇ ਕੋਈ ਲੰਗਰ ਲੰਗਰ ਲੈ ਕੇ, ਪਾਣੀ ਲੈ ਕੇ, ਜਿੱਥੇ ਜੰਗ ਲੱਗੀ ਹੋਵੇ ਜਾਂ ਜਿੱਥੇ ਕੋਈ ਹੜ੍ਹ ਆਇਆ ਹੋਵੇ, ਕਿਸੇ ਵੀ ਤਰ੍ਹਾਂ ਦੀ ਮੁਸੀਬਤ ਆਈ ਹੋਵੇ। ਸੋ ਇਸੀ ਲਈ ਇਹੀ ਚੀਜ਼ਾਂ, ਇਹੀ ਸੇਵਾਵਾਂ ਸਾਡੇ ਪੰਜਾਬ ਨੂੰ, ਸਾਡੇ ਪੰਜਾਬੀਆਂ ਨੂੰ ਸਾਰਿਆਂ ਨਾਲੋਂ ਵਿਲੱਖਣ ਬਣਾਉਂਦੀਆਂ ਜੀ। ਸੋ ਧੰਨਵਾਦ।